ਚੱਲ।
ਵਾ। ਤੇ ਮੇਰਾ ਬੱਚਾ ਵੇਖੋ ਜੀ, ਮੇਰੇ ਬੱਚੇ ਦੀ ਅੱਖ ਵੀ ਖਰਾਬ ਆ, ਮੇਰੇ ਬੱਚੇ ਦਾ ਹੱਥ ਵੀ ਹੈ ਨਹੀਂ, ਮੇਰਾ ਆਦਮੀ ਉਹ ਵੀ ਟੈਨਸ਼ਨ, ਦਿਮਾਗੀ ਟੈਨਸ਼ਨ ਆ, ਉਹਨੂੰ ਲੈ ਕੇ ਵੀ ਕਰਦੀ, ਸਾਨੂੰ ਰੋਟੀ ਦਾ ਰੁਜ਼ਗਾਰ ਕੋਈ ਨਹੀਂਗਾ। ਮੈਂ ਤਾਂ ਉਮੀਦ ਕਰਦੀ ਆ ਇਹਨਾਂ ਅੱਗੇ, ਬਹੁਤ ਆਸ ਕਰਦੀ ਆ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ SONA TV PUNJAB। SONA TV PUNJAB ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅਸੀਂ ਖੜੇ ਹਾਂ ਧਰਮਕੋਟ ਦੇ ਜਲੰਧਰ ਰੋਡ ਤੇ, ਜਿੱਥੇ ਜਗਜੀਤ ਦਾ ਪੈਟਰੋਲ ਪੰਪ ਹੈ, ਉਸ ਦੇ ਨਾਲ ਢਾਬਾ ਹੈ ਸ਼ਗਨ ਪੈਲਸ ਦੇ ਸਾਹਮਣੇ। ਉੱਥੇ ਦੋ ਦੁਕਾਨਾਂ ਲੱਗੀਆਂ ਸੀ। ਇੱਕ ਮਾਤਾ ਜਿਹੜੀ ਸੀ ਦੁਕਾਨ ਕਰਦੀ ਸੀ ਸਮਾਨ ਦੀ, ਜਿਹੜਾ ਛੋਟਾ ਮੋਟਾ ਖਾਣ ਪੀਣ ਦਾ ਸਮਾਨ ਹੁੰਦਾ ਹੈ ਉਹ ਰੱਖਿਆ ਹੋਇਆ ਸੀ, ਤੇ ਦੂਜੇ ਦੁਕਾਨ ਚਾਹ ਦਾ ਸੀ ਤੇ ਪਰੌਂਠਿਆਂ ਦਾ ਸੀ, ਇੱਕ ਤਰ੍ਹਾਂ ਦਾ ਇੱਕ ਛੋਟਾ ਜਿਹਾ ਢਾਬਾ ਸੀ। ਕੱਲ ਸ਼ਾਮ ਦੇ ਵੇਲੇ ਇਸ ਢਾਬੇ ਦੇ ਉੱਤੇ ਅਚਾਨਕ ਅੱਗ ਲੱਗ ਜਾਂਦੀ ਹੈ ਤੇ ਸਾਰਾ ਕੁਝ ਸੜ ਕੇ ਸਵਾਹ ਹੋ ਜਾਂਦਾ ਹੈ। ਇਸ ਜਿਹੜਾ ਗਰੀਬ ਪਰਿਵਾਰ ਤੁਸੀਂ ਦੇਖ ਸਕਦੇ ਹੋ ਪਿੱਛੇ ਖੜਾ ਹੈ, ਇਹਨਾਂ ਦੇ ਜਿਹੜੇ ਘਰ ਨੂੰ ਅੱਗ ਲੱਗ ਚੁੱਕੀ ਹੈ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ ਕਿ ਸਾਰਾ ਕੁਝ ਇਹ ਸੜ ਕੇ ਸਵਾਹ ਹੋ ਚੁੱਕਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਡੰਡੇ ਰਹਿ ਗਏ ਨੇ, ਉਹ ਵੀ ਇਹ ਡੰਡੇ ਵੀ ਨਹੀਂ ਬਚਣੇ ਸੀ, ਕਿਉਂਕਿ ਬ੍ਰਿਗੇਡ ਇੱਥੇ ਮੌਕੇ ਤੇ ਪਹੁੰਚੀ ਆ। ਫਾਇਰ ਬ੍ਰਿਗੇਡ ਨੇ ਆ ਕੇ ਜਿਹੜੀ ਅੱਗ ਤੇ ਕਾਬੂ ਪਾਇਆ। ਇਹਨਾਂ ਦਾ ਕਹਿਣਾ ਹੈ ਕਿ ਕਿਸੇ ਨੇ ਅੱਗ ਲਗਾ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀ ਅੱਗ ਨੇ ਆਪਣੀ ਚਪੇਟ ਦੇ ਵਿੱਚ ਇਹਨਾਂ ਦੀ ਰੋਜੀ ਰੋਟੀ ਲੈ ਲਈ ਔਰ ਸਾਰਾ ਕੁਝ ਤਬਾਹ ਕਰ ਦਿੱਤਾ। ਆਪਾਂ ਕਰਦੇ ਹਾਂ ਗੱਲਬਾਤ। ਇੱਕ ਇਹ ਪਰਿਵਾਰ ਆ ਜੀ, ਇਸ ਪਰਿਵਾਰ ਦੇ ਜਿਹੜੀ ਰੋਜੀ ਰੋਟੀ ਉੱਤੇ ਕਿਸੇ ਨੇ ਅੱਗ ਲਗਾ ਦਿੱਤੀ ਹੈ, ਇਹਨਾਂ ਦੀ ਰੋਜੀ ਰੋਟੀ ਬਿਲਕੁਲ ਖਤਮ ਕਰ ਦਿੱਤੀ ਹੈ। ਕਰਦੇ ਹਾਂ ਗੱਲਬਾਤ, ਕਿਸ ਨੇ ਅੱਗ ਲਗਾਈ, ਕਿਵੇਂ ਲੱਗੀ ਤੇ ਪ੍ਰਸ਼ਾਸਨ ਦਾ ਕੀ ਰਵੱਈਆ ਸੀ ਇਹਨਾਂ ਦੇ ਨਾਲ। ਭਾਜੀ ਕਰਦੇ ਗੱਲਬਾਤ। ਸਤਿ ਸ੍ਰੀ ਅਕਾਲ ਜੀ। ਕੀ ਨਾਮ ਤੁਹਾਡਾ?
ਨਾਮ ਜਸਕਰਨ ਸਿੰਘ ਹੈ ਜੀ।
ਜਸਕਰਨ ਸਿੰਘ, ਇਹ ਅੱਗ ਕਿਵੇਂ ਲੱਗੀ ਹੈ?
ਸਰ, ਇਹ ਨਾ ਅੱਗ ਇਧਰੋਂ ਆਈ, ਆਪਣਾ ਢਾਬੇ ਵਾਲਾ, ਦੀਪਕ ਢਾਬੇ ਵਾਲਾ ਆ ਸੇਲ, ਤੇ ਉਹਨੇ ਤੇ ਉਹਦੇ ਭਈਏ ਇੱਥੋਂ ਅੱਗ ਲਾਉਂਦੇ ਪਏ ਸੀਗੇ ਤੇ ਉਹ ਅੱਗ ਇੱਧਰ ਲੱਗਦੀ ਲੱਗਦੀ ਇੱਧਰ ਨੂੰ ਆ ਗਈ ਸਾਡੇ ਵਾਲੀ side।
ਅੱਛਾ, ਘੁੰਮ ਕੇ ਆ ਗਈ।
ਹਾਂਜੀ, ਤੇ ਘੁੰਮ ਕੇ ਆ ਗਈ ਤੇ ਮਤਲਬ ਆ ਮਾਤਾ ਹੁਣੇ ਗਏ ਹੋਏ ਸੀ ਕਿੱਥੇ, ਤੇ ਮੈਂ ਵੀ ਗਿਆ ਹੋਇਆ ਸੀਗਾ ਤੇ ਮਸਾਈ ਜਦੋਂ ਸੁਣਿਆ ਤੇ ਸਾਡੇ ਮਗਰ ਹੀ ਇਹਨਾਂ ਨੇ ਅੱਗ ਲਾਤੀ ਸੀਗੀ। ਤੇ ਪਹਿਲਾਂ ਤਾਂ ਅਸੀਂ ਦੂਜਾ ਬੁਝਾ ਕੇ ਵੀ ਗਏ ਸੀਗੇ ਤੇ ਉਸ ਤੋਂ ਬਾਅਦ ਫੇਰ ਅੱਗ ਚੜ ਗਈ ਉਹਨੂੰ।
ਜਿਹੜੀ ਅੱਗ ਲੱਗੀ ਆ, ਇਹ ਜਦੋਂ ਇਹ ਢਾਬਾ ਬੰਦ ਸੀਗਾ ਕਿ ਖੁੱਲਾ ਸੀਗਾ ਤੁਹਾਡੇ ਵਾਲਾ ਜਿਹੜਾ ਛੋਟਾ ਜਿਹਾ ਢਾਬਾ ਬਣਾਇਆ?
ਇਹ ਬੰਦ ਸੀ ਇਸ ਟਾਈਮ, ਕਿਉਂਕਿ ਮੇਰੀ ਤਾਈ ਦੀ ਡੈਥ ਹੋ ਗਈ ਸੀਗੀ।
ਅੱਛਾ।
ਤੇ ਮੈਂ ਉੱਧਰ ਚੱਲ ਗਿਆ ਸੀਗਾ ਤੇ ਮੈਂ ਸ਼ਾਮ ਨੂੰ ਜਦੋਂ ਇਹਨਾਂ ਨੇ ਮੈਨੂੰ ਫੋਨ ਆਇਆ ਇੱਥੋਂ ਮੈਨੂੰ ਵੀ ਤੁਹਾਡੇ ਉੱਥੇ ਅੱਗ ਲੱਗ ਚੁੱਕੀ ਹੈ ਦੁਕਾਨ ਨੂੰ, ਤੇ ਫਿਰ ਮੈਂ ਉੱਥੋਂ ਫਾਇਰ ਗੈਸ ਵਾਲੇ ਮਤਲਬ ਮੁਲਾਜ਼ਮ ਬੁਲਾਏ ਉੱਥੋਂ ਮੈਂ।
ਇਹ ਫਾਇਰ ਬ੍ਰਿਗੇਡ ਪਹੁੰਚੀ ਮੌਕੇ ਤੇ?
ਹਾਂਜੀ ਹਾਂਜੀ।
ਉਹਨਾਂ ਨੇ ਅੱਗ ਬੁਝਾਈ ਆ?
ਹਾਂਜੀ, ਉਹਨਾਂ ਨੇ ਅੱਗ ਬੁਝਾਈ ਹੈ ਜੀ।
ਉਸ ਤੋਂ ਬਾਅਦ ਤੁਸੀਂ ਦਰਖਾਸਤ ਦਿੱਤੀ ਹੈ ਥਾਣੇ?
ਹਾਂਜੀ ਹਾਂਜੀ, ਦਰਖਾਸਤ ਦਿੱਤੀ ਹੈਗੀ ਆ। ਤੇ ਦੂਸਰਾ ਉਹ ਸਾਨੂੰ ਪਤਾ ਕੀ ਕਹਿੰਦੇ ਆ ਥਾਣੇ ਵਾਲੇ ਵੀ, ਕਹਿੰਦੇ ਵੀ ਤੁਸੀਂ ਖੁਦ ਆਪ ਅੱਗ ਲਾਈ ਹੋਈ ਆ।
ਅੱਛਾ।
ਕਹਿੰਦੇ ਜੀ।
ਤੁਹਾਨੂੰ ਕਹਿ ਰਹੇ ਹੋ ਤੁਸੀਂ ਅੱਗ ਆਪ ਲਗਾਈ ਆ?
ਹਾਂਜੀ ਹਾਂਜੀ, ਕਹਿੰਦੇ ਵੀ ਆਪਦੀ ਰੋਜੀ ਰੋਟੀ ਨੂੰ ਕੌਣ ਅੱਗ ਲਾਉਂਦਾ ਅੱਜ ਕੱਲ੍ਹ।
ਬਿਲਕੁਲ। ਤੁਹਾਨੂੰ ਜਾਣੀ ਕਿ ਥਾਣਾ ਧਰਮਕੋਟ ਦੇ ਵਿੱਚ ਕੋਈ ਇਨਸਾਫ ਨਹੀਂ ਹਜੇ ਤੱਕ ਮਿਲਿਆਗਾ?
ਨਹੀਂ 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 ਮਿਲਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡੀਐਸਪੀ ਰਮਨਦੀਪ ਸਿੰਘ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ
ਐਸਐਚਓ ਜਤਿੰਦਰ ਸਿੰਘ ਨੇ, ਬਹੁਤ ਸੁਲਝੇ ਅਫਸਰ ਨੇ, ਉਹਨਾਂ ਨੂੰ ਤੁਸੀਂ ਮਿਲੇ ਹੋ?
ਨਹੀਂ ਨਹੀਂ, ਹਜੇ ਨਹੀਂ ਹਜੇ ਮਿਲੇ ਜੀ, ਨਾ ਹੀ ਸਾਨੂੰ ਉਹਨਾਂ ਤੱਕ ਪਹੁੰਚਣ ਦਿੱਤਾ ਆ ਜੀ। ਅਸੀਂ ਜਸਵਿੰਦਰ ਸਿੰਘ ਨੂੰ ਤਾਂ ਮਿਲੇ ਸੀਗੇ ਤੇ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਆ। ਉਹ ਤਾਂ ਮਤਲਬ ਸਾਡੇ ਨਾਲ ਹੋਰ ਹੀ ਤਰ੍ਹਾਂ ਦੀ ਗੱਲਾਂ ਕਰਕੇ ਹੀ ਚੱਲ ਗਏ।
ਏਐਸਆਈ ਜਸਵਿੰਦਰ ਸਿੰਘ ਨੂੰ ਤੁਸੀਂ ਮਿਲੇ ਆ?
ਹਾਂਜੀ।
ਉਹਨਾਂ ਦਾ ਰਵੱਈਆ ਤੁਹਾਨੂੰ ਠੀਕ ਨਹੀਂ ਲੱਗਾ?
ਨਹੀਂ ਜੀ।
ਉਹਨਾਂ ਨੇ ਤੁਹਾਨੂੰ ਇਨਸਾਫ ਦੇਣ ਦੀ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ ਕੀਤੀ ਹੈ ਉਹਨਾਂ ਨੇ।
ਅੱਛਾ।
ਹਾਂਜੀ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੋ ਸਾਡਾ ਇੱਥੇ ਨੁਕਸਾਨ ਹੋਇਆ ਵੀ ਸਾਡੀ ਭਰਵਾਈ ਕਰਵਾ ਦਿਓ ਸਾਡੀ।
ਲਗਭਗ ਕਿੰਨੇ ਦਾ ਨੁਕਸਾਨ ਹੋ ਚੁੱਕਿਆ ਤੇ ਕੀ ਕੀ ਵਿੱਚ ਸੀਗਾ?
ਘੱਟੋ ਘੱਟ 35-40 ਹਜ਼ਾਰ ਦਾ ਨੁਕਸਾਨ ਹੋਇਆ। ਵਿੱਚ ਮੰਜੇ ਸੀ, ਟੇਬਲ ਸੀ, ਕੁਰਸੀਆਂ ਸੀਗੀਆਂ ਜੀ, ਤੇ ਜਿਹੜੇ ਨਾਲ ਬਾਂਸ ਬੂੰਸ ਵੀ ਜਿੰਨੇ 50-60 ਬਾਂਸ ਸੀਗੇ ਜਿੰਨੇ ਵੀ ਹੈਗੇ ਸੀ। ਬਾਂਸ ਵੀ ਤੁਹਾਨੂੰ ਪਤਾ ਹੀ ਮਹਿੰਗੇ ਅੱਜ ਕੱਲ ਹੈਗੇ ਹੀ ਆ ਜੀ। ਭਾਂਡਾ ਠੀਕਰ ਵਿੱਚ ਸੀ ਮੇਰਾ ਉਹਦੇ 'ਚ।
ਅੱਛਾ, ਇਹਦੇ ਵਿੱਚ ਆਮ ਸਮਾਨ ਹੁੰਦਾ ਉਹ ਸਾਰਾ ਹੀ ਸੀਗਾ?
ਹਾਂਜੀ ਹਾਂਜੀ, ਜਿਹੜਾ ਸਾਰਾ ਹੁੰਦਾ ਉਹ ਸਾਰਾ ਹੀ।
ਲਗਭਗ 40-50 ਹਜ਼ਾਰ ਦਾ ਨੁਕਸਾਨ ਹੋਇਆ?
ਹਾਂਜੀ ਹਾਂਜੀ, ਦੋਵਾਂ ਘਰਾਂ ਦਾ ਹੋ ਗਿਆ 40-50 ਹਜ਼ਾਰ ਦਾ।
ਅੱਛਾ, ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ। ਸਰਕਾਰ ਕੋਲ ਸਾਨੂੰ ਇਹੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਅੱਜ ਅਸੀਂ ਮਤਲਬ ਇਹ ਆਪਣੀ ਰੋਟੀ ਚਲਾਉਣ ਨੂੰ ਰੋਡ ਦੇ ਉੱਪਰ ਬੈਠੇ ਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਆਪਾਂ ਹੋਰ ਕੋਈ ਕੰਮ ਕਰਨ ਲੱਗ ਜਾਈਏ। ਤੇ ਸ਼ੱਕ ਸਾਨੂੰ ਇਹੀ ਆ ਵੀ ਅੱਗ ਸਾਡੀ ਜਿਹੜੇ ਉਧਰ ਭਈਏ ਲਾਉਂਦੇ ਪਏ ਸੀਗੇ ਸੇਲ ਦੇ।
ਹੁਣ ਤੁਹਾਨੂੰ ਸ਼ੱਕ ਕਿਸ ਬੰਦੇ ਤੇ ਆ? ਮੈਂ ਇੱਕ ਵਾਰੀ ਦਿਖਾ ਦੇਵਾਂ ਕਿ ਉਹ ਸਾਹਮਣੇ ਢਾਬਾ ਹੈ, ਉਸ ਢਾਬੇ ਦੇ ਉੱਤੇ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਭਈਏ ਕਿਹਾ ਜਾਂਦਾ, ਤੇ ਉਹਨਾਂ ਨੇ ਅੱਗ ਲਗਾਈ ਆ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਤੁਸੀਂ ਅੱਗ ਲਗਾਈ ਆ ਜਾਂ ਨਹੀਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ SONA TV PUNJAB ਤੋਂ ਪੱਤਰਕਾਰ ਸੋਨੂ ਰਾਏ ਗੱਲ ਕਰਦਾ ਜੀ।
ਦੱਸੋ।
ਉਹ ਨਾ ਤੁਹਾਡਾ ਨਾ ਨਾਮ ਲਿਆ ਸੀਗਾ, ਉਹ ਜਿਹੜੇ ਝੌਂਪੜੀਆਂ ਜਿਹੀਆਂ ਦੋ ਸੜੀਆਂ ਵਾ।
ਅੱਛਾ।
ਤੇ ਤੁਹਾਡਾ ਨਾਮ ਲੈਂਦੇ ਸੀ, ਕਹਿੰਦੇ ਉਹਨਾਂ ਦੇ ਭਈਏ ਨੇ ਅੱਗ ਲਗਾਈ ਆ, ਖੇਤਾਂ 'ਚ ਲਗਾਉਣ ਲੱਗਾ ਸੀਗਾ, ਸਾਡੀਆਂ ਉਹ ਸੜੀਆਂ। ਉਹ ਕੀ ਮੈਟਰ ਸੀਗਾ, ਸੱਚਾਈ ਕੀ ਆ ਉਹਦੀ?
ਸੱਚਾਈ ਇਹ ਹੈ ਕਿ ਸਾਡਾ ਤਾਂ ਖੇਤ ਬਹੁਤ ਦੂਰ ਆ ਉੱਥੋਂ ਝੁੱਗੀ ਤੋਂ।
ਅੱਛਾ ਜੀ।
ਇਹ ਅੱਗ ਨਾ ਪਿੱਛੋਂ ਆਈ ਆ, ਹਲੇ ਵੀ ਪਏ ਵਾਹਣ ਪਿੱਛੇ ਸਾਰੇ।
ਅੱਛਾ ਜੀ।
ਜਿੱਥੋਂ ਅੱਗ ਆਈ ਆ ਪਿੱਛੇ ਦੀਂਹਦੇ ਵਾਹਣ ਉਵੇਂ।
ਹਾਂਜੀ।
ਉਹ ਗਾਂਹ ਦੀ ਗਾਂਹ ਹੀ ਤੁਰੀ ਆਈ ਆ ਤੇ ਗਾਂਹ ਉੱਥੇ ਆ ਕੇ ਇੱਥੇ ਲੱਗ ਗਈ ਆ।
ਅੱਛਾ।
ਆਹ ਹੀ ਮੈਟਰ ਆ, ਹੋਰ ਉਹਨਾਂ ਨਾਲ ਕਿਹੜਾ ਕਿਸੇ ਦਾ ਰੋਸ ਰੋਸਾ ਸੀਗਾ ਵਿਚਾਰਿਆਂ ਨਾਲ।
ਉਹ ਹਾਂ ਬਿਲਕੁਲ, ਉਹ ਕਹਿੰਦੇ ਵੀ ਤਾਂ।
ਨਾਲੇ ਮਾੜਾ ਹੋਇਆ ਕੰਮ ਯਾਰ, ਮੈਂ ਤਾਂ ਆਪ ਸਮਝਦਾ ਗਰੀਬ ਬੰਦੇ ਨੇ ਮਸਾਂ ਡੱਕਾ ਟੱਕਾ ਕਰਕੇ ਬਣਾਈ ਸੀ ਹਨਾ।
ਹਾਂਜੀ।
ਹਾਂ।
ਤੇ ਉਹ ਇਹ ਕਹਿੰਦੇ ਸੀ ਕਿ ਇਹ ਬਲਵੀਰ ਸਿੰਘ ਦਾ ਖੇਤ ਆ, ਤੁਹਾਡਾ ਨਾਮ ਲੈਂਦੇ ਸੀ ਕਿ ਵੀ ਦੀਪਕ ਢਾਬੇ ਵਾਲਿਆਂ ਉਹ ਠੇਕੇ ਤੇ ਲਿਆ ਹੋਇਆ ਵਾਹਣ।
ਨਹੀਂ, ਆਪਾਂ ਨਹੀਂ ਨਾ ਲਿਆ ਉਹ ਠੇਕੇ ਤੇ ਵਾਹਣ।
ਅੱਛਾ ਜੀ।
ਹਾਂ, ਜਿਹੜਾ ਇਹਨਾਂ ਦੇ ਨਾਲ ਆ ਉਹ ਆਪਾਂ ਲਿਆ ਹੁੰਦਾ, ਗੁੱਝਾ ਥੋੜੀ ਰਹਿਣਾ, ਜਿਹਨੂੰ ਮਰਜ਼ੀ ਪੁੱਛ ਲਓ ਕਿਹਦੇ ਕੋਲੇ ਆ।
ਠੀਕ ਆ, ਤੁਹਾਡਾ ਫਿਰ ਕੋਈ ਲੈਣਾ ਦੇਣਾ ਨਹੀਂਗਾ?
ਆਪਣਾ ਤਾਂ ਉਦੋਂ 5 ਕਿੱਲੇ ਦੂਰ ਆ ਵਾਹਣ।
ਠੀਕ ਆ ਜੀ।
ਹਾਂ, ਉਹ ਤਾਂ ਉਦਾਂ ਕਿਹੜਾ ਗੁੱਝਾ ਰਹਿਣਾ ਉਹ ਕਿਸੇ ਤੋਂ।
ਹਾਂ ਬਿਲਕੁਲ।
ਹਾਂ, ਨਾਲੇ ਲਾਈ ਕਿਸੇ ਨੇ ਵੀ ਨਹੀਂ ਆਈ, ਪਿੱਛੋਂ ਹੀ ਆਈ ਅੱਗ ਇਹ।
ਅੱਛਾ ਜੀ।
ਹਾਂ, ਉਹ ਤਾਂ ਸਾਡੀ ਤਾਂ ਆਪ ਖੜੀ ਸੀ ਤੂੜੀ ਬਣਾਉਣ ਵਾਲੀ, ਉਹ ਵੀ ਮੱਚ ਗਈ ਵਿੱਚ ਹੀ।
ਠੀਕ ਆ। ਉਹਨਾਂ ਨੇ ਨਾ
ਹਾਂ, ਤੂੜੀ ਮੱਕੀ ਸੀਗੀ ਸਾਡੀ, ਆਵੇ ਮੱਕੀ ਵੇਖੀ, ਮੱਕੀ ਮੱਚ ਗਈ ਵਿੱਚ।
ਅੱਛਾ ਜੀ।
ਹਾਂ, ਆਵੇ ਹਲੇ ਖੜੀ ਮੱਕੀ।
ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ।
ਇਹ ਅਸਲ 'ਚ ਨਾ ਇਹ ਵਾਵ ਰੋਲੇ ਨੇ ਚੱਕ ਕੇ ਅੱਗ ਸੁੱਟਤੀ ਉੱਤੇ ਮੇਰੇ ਹਿਸਾਬ ਨਾਲ।
ਅੱਛਾ। ਹਾਂ, ਇੱਦਾਂ ਕੋਈ ਹੋਇਆ, ਦਿਸ ਹੀ ਰਿਹਾ ਵੀ ਕਾਫੀ ਦੂਰ ਤੱਕ ਅੱਗ ਤੁਰੀ ਆਉਂਦੀ ਆ।
ਹਾਂ, ਆਹੀ ਚੱਕਰ ਆ, ਹੋਰ ਆਪਣਾ ਕਿਹੜਾ ਰੀਸ ਸਭ ਵਿਚਾਰਾ ਇਹਨਾਂ ਨਾਲ।
ਹਾਂਜੀ, ਠੀਕ ਆ ਜੀ, ਧੰਨਵਾਦ ਜੀ।
ਠੀਕ ਹੈ ਬਾਈ, ਠੀਕ।
ਮਾਤਾ ਜੀ, ਤੁਹਾਡਾ ਕੀ ਨੁਕਸਾਨ ਹੋਇਆ ਵਾ?
ਉਹ ਸਾਡਾ ਨੁਕਸਾਨ ਇਹ ਆ ਵੀ ਸਾਡਾ ਵੀ ਝੁੱਗੀ ਸੀ, ਸਾਡੀ ਝੁੱਗੀ ਬੰਦ ਸੀ। ਵੈਸੇ ਮੇਰਾ ਘਰ ਵਾਲਾ ਥੋੜਾ ਜਿਹਾ ਦਿਮਾਗੀ ਟੈਨਸ਼ਨ ਸੀ।
ਅੱਛਾ ਜੀ।
ਮੈਂ ਉਹਨੂੰ ਲੈ ਕੇ ਤੁਰੀ ਫਿਰਦੀ ਹਸਪਤਾਲਾਂ 'ਚ, ਉਹਦੀ ਦੇਖਭਾਲ ਕਰਦੀ ਸੀ ਕਿਉਂਕਿ ਮੇਰੀ ਝੁੱਗੀ ਬੰਦ ਸੀਗੀ।
ਅੱਛਾ ਜੀ।
ਤੇ ਮੇਰਾ ਥੋੜਾ ਬਹੁਤਾ ਸਮਾਨ ਸੀਗਾ ਵਿੱਚ, ਕੋਈ ਮੰਜਾ ਸੀ, ਬਿਸਤਰੇ ਸੀ, ਕੋਈ ਮੇਜ਼ ਸੀਗਾ, ਥੋੜਾ ਜਿਹਾ ਸਮਾਨ ਸੀਗਾ ਮੇਰਾ।
ਹੂੰ
ਚਲੋ ਕਿ ਮੇਰਾ 20,000 ਦਾ ਨੁਕਸਾਨ ਮੇਰਾ ਹੋ ਗਿਆ ਵਾ। ਤੇ ਮੇਰਾ ਬੱਚਾ ਵੇਖੋ ਜੀ, ਮੇਰੇ ਬੱਚੇ ਦੀ ਅੱਖ ਵੀ ਖਰਾਬ ਆ, ਮੇਰੇ ਬੱਚੇ ਦਾ ਹੱਥ ਵੀ ਹੈ ਨਹੀਂ, ਮੇਰਾ ਆਦਮੀ ਉਹ ਵੀ ਮੈਂ ਟੈਨਸ਼ਨ, ਦਿਮਾਗੀ ਟੈਨਸ਼ਨ ਆ, ਉਹਨੂੰ ਲੈ ਕੇ ਤੁਰੀ ਫਿਰਦੀ, ਸਾਨੂੰ ਰੋਟੀ ਦਾ ਰੁਜ਼ਗਾਰ ਕੋਈ ਨਹੀਂਗਾ।
ਹੂੰ
ਮੈਂ ਤਾਂ ਉਮੀਦ ਕਰਦੀ ਆ ਇਹਨਾਂ ਅੱਗੇ, ਬਹੁਤ ਆਸ ਕਰਦੀ ਆ ਵੀ ਮੇਰਾ ਇਨਸਾਫ ਮਿਲਣਾ ਚਾਹੀਦਾ।
ਪ੍ਰਸ਼ਾਸਨ ਨੇ ਤੁਹਾਡਾ ਕੋਈ ਸਾਥ ਨਹੀਂ ਦਿੱਤਾ?
ਸਾਡਾ ਕੋਈ ਸਾਥ ਨਹੀਂ ਦਿੱਤਾ। ਅਸੀਂ ਕੱਲ ਥਾਣੇ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੁਣ ਇਸ ਖਬਰ ਤੋਂ ਬਾਅਦ ਤੁਹਾਡੀ ਸੁਣਵਾਈ ਹੋਏਗੀ ਤੇ ਉਹ ਕੀ ਕਹਿਣਾ ਚਾਹੋਗੇ ਤੁਸੀਂ? ਅਫਸਰਾਂ ਵੱਡਿਆਂ ਤੱਕ ਵੀਡੀਓ ਪਹੁੰਚ ਜਾਣੀ ਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਆ ਜੀ, ਜੋ ਬਣਦਾ ਇਨਸਾਫ ਸਾਨੂੰ ਦਿੱਤਾ ਜਾਵੇ, ਅਸੀਂ ਕੁਝ ਨਹੀਂ ਮੰਗਦੇ। ਪਰ ਜੇ ਜਦੋਂ ਥਾਣੇ ਗਏ ਆ, ਅਸੀਂ ਕਿਹਾ ਉੱਥੇ ਜਾ ਕੇ, ਉਹਨਾਂ ਨੇ ਸਾਨੂੰ ਇਹੀ ਆਖਿਆ ਵੀ ਤੁਸੀਂ ਅੱਗ ਆਪ ਲਾਈ ਆ। ਭਲਾ ਇਹ ਦੱਸੋ, ਆਪਦੀ ਰੋਜੀ ਰੋਟੀ ਨੂੰ ਕੌਣ ਅੱਗ ਲਾਉਂਦਾ?
ਹੂੰ
ਵੀ ਇਹ ਏਦਾਂ ਦੀ ਗੱਲਾਂ ਕਰਕੇ ਸਾਡਾ ਮਨ ਦੁਖੀ ਕਰਤਾ ਸਗੋਂ।
ਲਾਸਟ ਕੀ ਕਹਿਣਾ ਚਾਹੁੰਦੇ ਹੋ?
ਲਾਸਟ ਇਨਸਾਫ ਮਿਲਣਾ ਚਾਹੀਦਾ।
ਠੀਕ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਮਾਤਾ ਨੇ ਆਪਣੇ ਭਾਵੁਕ ਬੋਲਾਂ ਦੇ ਵਿੱਚ ਕਿਹਾ ਹੈ ਕਿ ਪ੍ਰਸ਼ਾਸਨ ਨੇ ਉਹਨਾਂ ਦੀ ਗੱਲਬਾਤ ਨਹੀਂ ਸੁਣੀ। ਪ੍ਰਸ਼ਾਸਨ ਇਹ ਗੱਲ ਕਹਿੰਦਾ ਹੈ ਕਿ ਉਹਨਾਂ ਨੇ ਅੱਗ ਆਪ ਲਗਾਈ ਆ। ਇਹ ਦੇਖੋ ਕਿੰਨੀ ਘਟੀਆ ਕਰਤੂਤ ਹੈ ਸਾਡੇ ਥਾਣਾ ਧਰਮਕੋਟ ਦੇ ਕੁਝ ਅਫਸਰਾਂ ਦੀ, ਜਿਹੜੇ ਛੋਟੇ-ਮੋਟੇ ਅਫਸਰ ਹੁੰਦੇ ਨੇ, ਛੋਟੀ ਪੋਸਟ ਦੇ ਹੁੰਦੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਅੱਗ ਜਾਣਬੁੱਝ ਕੇ ਲਾਈ ਗਈ ਆ। ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਪਰਿਵਾਰ ਦੇ ਕੋਲ 10 ਰੁਪਏ ਰੋਟੀ ਖਾਣ ਵਾਸਤੇ ਨਹੀਂ ਹੈਗੇ, ਜਿਹੜਾ ਰੋਜੀ ਰੋਟੀ ਕਮਾਉਣ ਦੇ ਲਈ ਉਹ ਆਪਣਾ ਰੋਜ਼ਗਾਰ ਚਲਾਇਆ ਹੋਇਆ ਸੀ, ਅੱਜ ਉਹ ਵੀ ਹੱਥੋਂ ਚਲੇ ਗਿਆ। ਤੇ ਇਹਨਾਂ ਵਾਸਤੇ ਮਾੜੀ ਮੋਟੀ ਗੱਲ ਲੱਗਦੀ ਆ, ਕਹਿੰਦੇ ਇਹਨਾਂ ਦੀਆਂ ਤਨਖਾਹਾਂ ਲੱਖਾਂ ਦੇ ਵਿੱਚ ਹੁੰਦੀਆਂ ਨੇ। ਇਹਨਾਂ ਨੂੰ ਜਿਹੜੇ ਕਿ 10-20 ਰੁਪਏ ਕਮਾਉਣ ਵਾਲੇ ਜਿਹੜੇ ਰੁਜ਼ਗਾਰ ਬੈਠੇ ਨੇ, ਜਿਹੜੇ ਬੇਰੁਜ਼ਗਾਰ ਉਹ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਇਹਨਾਂ ਦੇ ਤਰਸ ਨਹੀਂ ਆਉਂਦਾ। ਇਸ ਮਾਤਾ ਤੇ ਔਰ ਇਸ ਵੀਰ ਦੇ ਉੱਤੇ ਤਰਸ ਕਰਕੇ ਹੀ ਸਹੀ, ਜੇ ਕਾਨੂੰਨ ਦੀ ਪਾਲਣਾ ਤੁਸੀਂ ਨਹੀਂ ਕਰਨੀ, ਜੇਕਰ ਤੁਸੀਂ ਕਾਨੂੰਨ ਨੂੰ ਛਿੱਕੇ ਟੰਗ ਕੇ ਇਸੇ ਹੀ ਤਰ੍ਹਾਂ ਲੋਕਾਂ ਨੂੰ ਇਨਸਾਫ ਦੇਣਾ ਹੈ, ਪਰ ਚਲੋ ਤਰਸ ਕਰਕੇ ਇਹਨਾਂ ਦੇ ਉੱਤੇ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ ਤਾਂ ਕਿ ਇਹ ਦੁਬਾਰਾ ਤੋਂ ਆਪਣੀ ਰੋਜੀ ਰੋਟੀ ਦੇ ਲਈ ਕਮਾਉਣ ਜੋਗੇ ਹੋ ਜਾਣ। ਜਿੰਨਾ ਇਹਨਾਂ ਦਾ ਨੁਕਸਾਨ ਹੋ ਚੁੱਕਿਆ ਹੈ, ਉਹਨਾਂ ਦੀ ਭਰਪਾਈ ਕੀਤੀ ਜਾਵੇ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ, ਫਿਰ ਕਿਸੇ ਵਿਸ਼ੇ ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ।